ਰੂਪਨਗਰ ਸ਼ਹਿਰ ਦੇ ਵਿੱਚ ਸਭ ਤੋਂ ਪੋਸ਼ ਕਲੋਨੀਆਂ ਦੇ ਵਿੱਚੋਂ ਇੱਕ ਗਿਆਨੀ ਜੈਲ ਸਿੰਘ ਕਲੋਨੀ ਦੇ ਵਿੱਚ ਚੋਰੀ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ ਤੇ ਪ੍ਰਾਪਤ ਜਾਣਕਾਰੀ ਮੁਤਾਬਿਕ ਕਲੋਨੀ ਦੇ ਵਿੱਚ ਸਥਿਤ ਇੱਕ ਰੈਡੀਮੇਡ ਕੱਪੜਿਆਂ ਦੀ ਦੁਕਾਨ ਤੋਂ ਚੋਰਾਂ ਨੇ ਲਗਭਗ 70,000 ਰੁਪਏ ਦੀ ਨਕਦੀ ਅਤੇ ਕੀਮਤੀ ਕੱਪੜੇ ਚੋਰੀ ਕਰ ਲਏ ਤੇ ਚੋਰਾਂ ਦੀ ਇਹ ਪੂਰੀ ਘਟਨਾ ਨੇੜੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ ਤੇ ਦੁਕਾਨ ਮਾਲਿਕ ਰਿੰਪਾ ਨੇ ਦੱਸਿਆ ਕਿ ਸਵੇਰੇ ਜਦੋਂ ਉਹ ਦੁਕਾਨ ਖੋਲ੍ਹਣ ਆਈ ਤਾਂ ਸ਼ਟਰ ਟੁੱਟਿਆ ਹੋਇਆ ਸੀ ਤੇ ਸਾਰਾ ਸਮਾਨ ਬਿਖਰਿਆ ਪਿਆ ਸੀ ਤੇ ਅੰਦਰ ਸਾਰਾ ਸਮਾਨ ਇੱਧਰ ਉੱਧਰ ਪਿਆ ਸੀ ਤੇ ਪੈਸੇ ਤੇ ਕੱਪੜੇ ਦੋਵੇਂ ਗਾਇਬ ਸਨ। ਤੇ ਘਟਨਾ ਦੀ ਸੂਚਨਾ ਮਿਲਦੇ ਹੀ ਸਿਟੀ ਥਾਣਾ ਰੂਪਨਗਰ ਦੀ ਪੁਲਿਸ ਤੁਰੰਤ ਮੌਕੇ ਤੇ ਪਹੁੰਚ ਗਈ ਅਤੇ ਸਾਰੀ ਜਾਂਚ ਸ਼ੁਰੂ ਕਰ ਦਿੱਤੀ। ਤੇ ਐਸਐਚਓ ਸਾਹਿਬ ਪਵਨ ਕੁਮਾਰ ਜੀ ਦਾ ਕਹਿਣਾ ਹੈ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਗਿਆਨੀ ਜੈਲ ਸਿੰਘ ਕਲੋਨੀ ਦੀ ਇੱਕ ਕੱਪੜਿਆਂ ਦੀ ਦੁਕਾਨ ਦੇ ਵਿੱਚ ਚੋਰੀ ਹੋਈ ਹੈ ਤੇ ਪੁਲਿਸ ਪਾਰਟੀ ਤੁਰੰਤ ਮੌਕੇ ਤੇ ਪਹੁੰਚੀ, ਸੀਸੀਟੀਵੀ ਫੁਟੇਜ ਲੈ ਰਹੀ ਹੈ ਅਤੇ ਚੋਰਾਂ ਦੀ ਪਹਿਚਾਣ ਲਈ ਕਾਰਵਾਈ ਜਾਰੀ ਹੈ। ਤੇ ਪੁਲਿਸ ਵੱਲੋਂ ਸੀਸੀਟੀਵੀ ਫੁਟੇਜ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਹੈ ਅਤੇ ਚੋਰਾਂ ਦੀ ਪਹਿਚਾਣ ਲਈ ਜ਼ੋਰ ਸ਼ੋਰ ਨਾਲ ਤਲਾਸ਼ ਜਾਰੀ ਹੈ। ਤੇ ਰੂਪਨਗਰ ਵਰਗੇ ਸ਼ਾਂਤ ਸ਼ਹਿਰਾਂ ਦੇ ਵਿੱਚ ਪੋਸ਼ ਕਲੋਨੀ ਦੇ ਵਿੱਚ ਹੋਈ ਇਹ ਚੋਰੀ ਦੀ ਵਾਰਦਾਤ ਲੋਕਾਂ ਦੇ ਵਿੱਚ ਡਰ ਅਤੇ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ। ਰੂਪਨਗਰ ਤੋਂ ਪੱਤਰਕਾਰ Pulkit Kumar, Doaba public news channel.
ਭਾਜੀ, ਚੋਰੀ ਹੋਈ ਸੀ ਤੁਹਾਡੇ?
ਹਾਂਜੀ, ਹਾਂਜੀ।
ਤੇ ਕੀ ਕੁਝ ਲੈ ਕੇ ਗਏ ਨੇ ਚੋਰ ਤੇ ਲਗਭਗ ਕੀ ਸਮਾਂ ਸੀ, ਇਸ ਦੇ ਬਾਰੇ ਤੁਸੀਂ ਕੁਝ।
ਵੀਰ ਜੀ, ਪਤਾ ਕੀ ਗੱਲ ਹੈ, ਸਾਡੇ ਨਾ 5 ਤਰੀਕ ਨੂੰ ਸਵੇਰੇ 5:05 ਤੇ ਐਂਟਰ ਹੋਇਆ ਵੀਰ, ਤੇ ਉਹ ਚੋਰ ਨੇ ਅੰਦਰ ਪਹਿਲਾਂ ਬਾਹਰਲੇ ਲੌਕ ਤੋੜੇ ਉਹਨੇ, ਲੌਕ ਤੋੜ ਕੇ ਗ੍ਰਾਈਂਡਰ ਨਾਲ ਤੋੜੇ ਉਹਨੇ, ਬਾਹਰ ਗੱਡੀ ਖੜਾਈ ਉਹਨੇ, ਅੰਦਰ ਐਂਟਰ ਹੋ ਗਿਆ। ਉਹਨੇ ਅੰਦਰ ਆ ਕੇ ਫਿਰ ਅੰਦਰਲੇ ਸ਼ਟਰ ਦਾ ਲੌਕ ਤੋੜਨਾ ਸ਼ੁਰੂ ਕਰਿਆ। ਉਹ ਉਹਦੇ ਇੱਕ ਟੁੱਟ ਗਿਆ, ਸੈਂਟਰ ਲੌਕ ਲੱਗਿਆ ਹੋਇਆ ਸੀ, ਇਹ ਦਿੱਕਤ ਆ ਗਈ, ਉਹਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਈ ਚੱਕਣ 'ਚ। ਉਹਨੇ ਛੱਡ ਕੇ ਸਾਰਾ ਕੁਝ ਇੱਥੇ ਚੱਕਣਾ ਸ਼ੁਰੂ ਕਰਤਾ, ਜਿਹੜਾ ਬਾਹਰ ਦਾ ਸਮਾਨ। ਉਹਨੇ ਟਰੈਕ ਸੂਟ ਚੱਕੇ ਉੱਤੇ, ਜਿੰਨਾ ਵੀ ਸਮਾਨ ਤਾਂ ਸਾਰਾ ਕੁਝ ਚੱਕ ਲਿਆ, ਕਵਰ ਕਾਫੀ ਕੁਝ ਚੱਕ ਲਿਆ, ਇੱਧਰ ਸਾਈਡ ਬੈਗ ਤੇ ਬੈਲਟਾਂ, ਸਾਰਾ ਕੁਝ, ਮਤਲਬ ਮਹਿੰਗੀ ਮਹਿੰਗੀਆਂ ਸਾਰੀ ਚੀਜ਼ ਚੱਕ ਲਈ। ਤੁਸੀਂ ਲਾ ਲਓ ਵੀ ਲੱਖ, 1.5 ਲੱਖ, ਲੱਖ ਰੁਪਏ ਦਾ ਸਮਾਨ, 80-90 ਹਜ਼ਾਰ, ਲੱਖ ਰੁਪਏ ਦਾ ਸਮਾਨ ਤਾਂ ਜੀ, 70,000 ਰੁਪਏ ਸਾਡਾ ਕੈਸ਼ ਪਿਆ, ਬਸ ਕਿਸੇ ਨੂੰ ਪੇਮੈਂਟ ਕਰਨੀ ਸੀ, ਉਹ ਵੀ ਨਾਲੇ ਚੱਕ ਲਿਆ। ਸਾਨੂੰ ਇਹ, ਅਸੀਂ ਪ੍ਰਸ਼ਾਸਨ ਤੇ ਮੰਗ ਕਰਦੇ ਵੀ ਉਹਨੂੰ ਛੇਤੀ ਤੋਂ ਛੇਤੀ ਉਹਨੂੰ ਫੜਿਆ ਜਾਵੇ ਚੋਰ ਨੂੰ ਤੇ ਸਾਡਾ ਸਮਾਨ ਸਾਨੂੰ ਵਾਪਸ ਕੀਤਾ ਜਾਵੇ। ਅਸੀਂ ਕਹਿੰਦੇ ਵੀ ਪ੍ਰਸ਼ਾਸਨ ਸਾਨੂੰ ਛੇਤੀ ਛੇਤੀ ਸਾਡਾ ਸਮਾਨ ਵਾਪਸ ਕਰਵਾਵੇ ਤੇ ਉਹਨੂੰ ਚੋਰ ਨੂੰ ਫੜਨ 'ਚ ਮਦਦ ਕਰੇ।
ਤੇ ਤੁਸੀਂ ਦੱਸ ਸਕਦੇ ਹੋ ਸਮਾਂ ਕੀ ਸੀ ਜਦੋਂ ਚੋਰਾਂ ਨੇ ਇਸ ਵੱਡੀ ਚੋਰੀ ਨੂੰ ਅੰਜਾਮ ਦਿੱਤਾ?
ਸਵੇਰੇ 5 ਤਰੀਕ ਨੂੰ ਨਾ 5:05 ਤੇ ਐਂਟਰ ਹੋਇਆ ਜੀ ਚੋਰ ਅੰਦਰ ਤੇ 5:20 ਤੇ ਉਹ ਬਾਹਰ ਚਲੇ ਗਿਆ। 20 15 20 ਮਿੰਟ ਚ ਉਹਨੇ ਚੋਰੀ ਕਰੀ ਹੈ ਜੀ, ਬਸ ਉਹ ਟਾਈਮ ਚੋਰੀ ਕਰਕੇ ਉਹ ਬਾਹਰ ਨਿਕਲ ਗਿਆ।
ਤੁਹਾਨੂੰ ਕਿਸੇ ਤੇ ਸ਼ੱਕ?
ਨਹੀਂ, ਸਾਨੂੰ ਸ਼ੱਕ ਕਿਸੇ ਤੇ ਨਹੀਂ ਹੈ, ਨਾ ਸਾਡੇ ਨਾਲ ਕਿਸੇ ਤੇ ਰੰਜਿਸ਼ ਹੈ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈਗੀ। ਸਾਨੂੰ ਪਤਾ ਨਹੀਂ ਵੀ ਉਹ ਸ਼ਾਇਦ ਉੱਪਰ ਹੀ ਆ ਬੰਦਾ, ਕੋਈ ਬਾਹਰ ਤੋਂ ਹੀ ਆ, ਪਰ ਇੱਥੇ ਦਾ ਨਹੀਂ ਹੈਗਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਛੇਤੀ ਛੇਤੀ ਸਾਡਾ ਉਹਨੂੰ ਚੋਰ ਨੂੰ ਫੜਿਆ ਜਾਵੇ ਤੇ ਸਾਡਾ ਸਮਾਨ ਸਾਡਾ ਵਾਪਸ ਕਰਵਾਇਆ ਜਾਵੇ। ਬਸ ਇਹੀ ਸਾਡੀ ਮੰਗ ਹੈ ਪ੍ਰਸ਼ਾਸਨ।
ਜੀ ਸਰ, ਜੋ ਇਹ ਜੈਲ ਸਿੰਘ ਨਗਰ 'ਚ ਇੱਕ ਚੋਰੀ ਹੋਈ ਹੈ ਜੀ ਗਾਰਮੈਂਟਸ 'ਤੇ, ਉਸ 'ਤੇ ਤੁਹਾਡੀ ਕੀ ਕਾਰਵਾਈ ਹੈ, ਇਸ ਦੇ ਬਾਰੇ ਕੋਈ ਜਾਣਕਾਰੀ ਦਿਓ।
ਇਸ ਤਰ੍ਹਾਂ ਹੈ ਕਿ ਜੈਲ ਸਿੰਘ ਨਗਰ 'ਚ ਇੱਕ ਕੱਪੜਿਆਂ ਦੇ ਬੂਥ 'ਤੇ ਚੋਰੀ ਹੋਈ ਸੀ। ਉਹਦੇ 'ਚ ਸਾਡੀ ਪਾਰਟੀ ਮੌਕੇ 'ਤੇ ਪਹੁੰਚ ਗਈ ਸੀ। ਅਸੀਂ ਜਿਹੜਾ ਮਾਮਲਾ ਦਰਜ ਕਰ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜੀ ਚੋਰੀ 'ਚ ਕਰਨ ਵਾਲਾ ਵਿਅਕਤੀ ਜਿਹੜਾ ਸਵਿਫਟ ਡਿਜ਼ਾਇਰ ਗੱਡੀ 'ਚ ਆਇਆ ਸੀ ਅਤੇ ਗੱਡੀ ਜਿਹੜੀ ਆ ਉਹ ਉਹਦੇ 'ਤੇ ਜਿਹੜਾ ਨੰਬਰ ਅਸੀਂ ਟਰੇਸ ਆਊਟ ਸ਼ੁਰੂ ਕਰਨ ਦੀ ਇਸ ਕਰ।